ਨੂੰ ਬਾਈ ਕਿੰਨਾ ਟਾਈਮ ਹੋ ਗਿਆ ਇਹਨੂੰ?
ਸਾਢੇ ਤਿੰਨ ਮਹੀਨੇ ਹੋ ਗਏ ਨਾ।
ਪਰਮਾਤਮਾ ਮਿਹਰ ਕਰੇ। ਹਾਂ,
ਮੈਂ ਵੀ ਐਂ ਖੜਾ।
ਸਟੋਰੀ ਇਹ ਵੈੜ ਦੀ ਤੂੰ ਦੱਸੇਂਗਾ ਕਿ ਮੈਂ ਦੱਸਾਂ ਸਾਰਿਆਂ ਨੂੰ?
ਤੁਸੀਂ ਦੱਸੋ ਜੀ।
ਕੀ ਕੀ ਸਟੋਰੀ ਸੀ ਇਹਦੀ?
ਸਟੋਰੀ ਇਹਦੀ ਦੋ ਸਾਲ ਗਊ ਉੱਥੇ ਛੱਡੀ ਦੀ ਗਊਸ਼ਾਲਾ।
ਸਾਲ ਗਊਸ਼ਾਲਾ ਛੱਡੀ ਰਹੀ। ਹਾਂ,
ਉਦੋਂ ਬਾਅਦ ਚਾਰ ਪੰਜ ਟੀਕੇ ਬਹੁਤ ਭਰਾਏ।
ਬਹੁਤ ਭਰਾਏ।
ਫਿਰ ਇਹ ਲੱਸੀ ਹੋ ਗਿਆ ਘਰੇ ਲੈਂਦੀ, ਬਸ ਫੜਾਉਂਦਾ ਰਹਿੰਦਾ ਸੀ ਕਿਸੇ ਨੂੰ, ਫੜਾ ਦੀ ਰੱਖ ਗਏ।
ਅੱਜ ਇਹ ਗੱਭਣ ਆ ਸਾਢੇ ਤਿੰਨਾਂ ਮਹੀਨੇ। ਬਹੁਤ ਬਹੁਤ ਵਧਾਈਆਂ ਤੈਨੂੰ।
ਸਵਾ ਵਧਾਈਆਂ।
ਵਧਾਈਆਂ।
ਕੋ ਭੈਣ।
ਠੀਕ ਹੈ।
ਠੀਕ ਹੈ।
ਠੀਕ ਹੈ।
ਓਕੇ। ਗਊਸ਼ਾਲਾ ਛੱਡਣ ਵਾਲੀ ਵੈੜ ਸੀ ਬਾਈ ਜੀ, ਸਾਲ ਛੱਡ ਵੀ ਜਾਂਦੀ ਸੀਗੀ। ਤੇ ਇਹਨਾਂ ਦੇ ਸਾਰੇ ਪਸ਼ੂਆਂ ਦਾ ਆਪਾਂ ਟ੍ਰੀਟਮੈਂਟ ਕੀਤਾ ਹੀ ਆ। ਮੱਝ ਤਾਂ ਇਹਨਾਂ ਨੇ ਹੁਣ ਨਵੀਂ ਲਈ ਆ, ਉਹ ਪਰਲੀ ਗਾਂ ਵੀ ਚੈੱਕ ਕਰਾਂਗੇ, ਉਹ ਵੀ ਕਰਨ ਵਾਲੀ ਆ। ਠੀਕ ਹੈ। ਆਹ ਵੈੜ ਅੱਜ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ, ਮੰਨ ਲੈ ਹੋਊਗੀ ਬਈ ਤਿੰਨ ਸਾਲਾਂ ਤੋਂ, ਢਾਈ ਤਿੰਨ ਸਾਲਾਂ ਤੋਂ ਰਪੀਟਰ।
ਤਿੰਨ ਸਾਲ ਤੋਂ ਉੱਤੇ ਹੋਊਗਾ ਜੀ।
ਰਿਪੀਟਰ ਹੈ ਨਾ?
ਹਾਂਜੀ, ਜੀ, ਪਹਿਲੇ ਸੂਏ ਦੀ।
ਅੱਛਾ, ਚਾਰਾਂ ਸਾਲਾਂ ਦੇ।
ਇਹ ਤਾਂ ਪਹਿਲੇ ਸੂਏ ਦੀ ਵਾਰ ਆਈ ਇਹ।
ਠੀਕ ਹੈ, ਠੀਕ ਹੈ।
ਆਹ ਦੂਜੇ ਸੂਏ ਦੀ ਵਾਰ, ਉਦੋਂ ਬਾਅਦ ਇਹ ਵੀ ਨਹੀਂ ਰਹੀ।
ਓਕੇ ਜੀ, ਉਹ ਵੀ ਕਰਦੇ ਆ ਚੈੱਕ।
ਸ਼ੁਕਰ ਹੈ ਵੀਰੇ, ਧੰਨਵਾਦ ਬਹੁਤ ਬਹੁਤ।
ਓਕੇ।